ਮੈਂ ਚੈਲੰਜ ਕਰਦਾ ਪੰਜਾਬ ਪੁਲਿਸ ਨੂੰ, ਤੁਸੀਂ ਮੇਰੇ ਉੱਪਰ ਝੂਠੇ ਪਰਚੇ ਪਾਏ ਜਿਹੜੇ ਹੁਣ ਵੀ ਮੈਂ ਪਰਚੇ ਭੁਗਤ ਰਿਹਾ। ਤੁਸੀਂ ਪੰਜ ਰੁਪਏ ਸਾਬਤ ਕਰ ਦੋ ਮੈਂ ਕਿਸੇ ਤੋਂ ਲੈਤੇ ਹੋਣ, ਪਰ ਮੈਂ ਤੁਹਾਨੂੰ ਇੱਕ ਚੈਲੰਜ ਕਰਦਾ, ਤੁਸੀਂ ਜਿਹੜੇ ਪਰਚੇ ਹੁਣ ਪਾ ਰਹੇ ਹੋ, ਤੁਸੀਂ ਲੋਕਾਂ ਦੇ ਪੈਸੇ ਵਾਪਸ ਕਰਾ ਕੇ ਦਿਖਾਓ ਜਿਵੇਂ ਮੈਂ ਕਰਵਾਏ ਨੇ। ਮੈਂ ਕਹਿਣਾ ਵੀ ਜਿਵੇਂ ਮੈਂ ਪੈਸੇ ਵਾਪਸ ਕਰਵਾਏ ਨੇ, ਜਿਹਦੀ ਸਭ ਤੋਂ ਵੱਡੀ ਠੱਗੀ ਆ ਪੰਜਾਬ ਦੇ ਵਿੱਚ, ਮੈਂ ਤੋਂ ਕਰੋੜਾਂ ਰੁਪਇਆ ਵਾਪਸ ਕਰਾਤਾ, ਮੈਂ ਸਬੂਤ ਦੇ ਦੂੰਗਾ। ਪਰ ਤੁਸੀਂ ਸਬੂਤ ਦਿਓ, ਜਿਹੜੇ ਏਜੰਟ ਜੇਲ੍ਹਾਂ ਦੇ ਵਿੱਚ ਤੁਸੀਂ ਪਰਚੇ ਪਾ ਰਹੇ ਹੋ, ਤੁਸੀਂ ਉਹਨਾਂ ਦੇ ਪੈਸੇ ਵਾਪਸ ਕਰਵਾਏ ਨੇ, ਉਹ ਜ਼ਮਾਨਤ ਕਰਾ ਕੇ ਬਾਹਰ ਆ ਜਾਣਗੇ। ਤੁਹਾਡੇ ਪਰਚਿਆਂ ਦਾ ਕੀ ਅਸਰ ਹੈ? ਤੁਸੀਂ ਡਰਾਮਾ ਕਰ ਰਹੇ ਹੋ। ਚੈਲੰਜ ਤੁਹਾਨੂੰ ਇਹ ਆ ਵੀ ਲੋਕਾਂ ਦੇ ਪੈਸੇ ਵਾਪਸ ਕਰਾਓ। ਅੱਜ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਕੀ ਆ, ਕੋਈ ਰੀਲਾਂ ਬਣਾਉਣ ਦੇ ਵਿੱਚ ਹੋਇਆ ਪਿਆ, ਕੋਈ ਕਲਾਕਾਰਾਂ ਪਿੱਛੇ ਲੜੀ ਜਾਂਦਾ, ਕੋਈ ਕਿਸੇ ਪਿੱਛੇ ਲੜੀ ਜਾਂਦਾ, ਜਾਂ ਨਸ਼ੇ ਦੇ ਵਿੱਚ ਫਸ ਕੇ, ਜਾਂ ਫਿਰ ਪੰਜਾਬ ਛੱਡ ਛੱਡ ਕੇ ਬਾਹਰ ਨੂੰ ਭੱਜੀ ਜਾਂਦੇ ਨੇ। ਹੁਣ ਕੀ ਵਿਦੇਸ਼ਾਂ ਦੇ ਵਿੱਚ ਬੁਰਾ ਹਾਲਾਤ ਨੇਗੇ, ਸਾਰੇ ਕਹਿੰਦੇ ਸੀ ਬਾਹਰ ਕੱਢਾਂਗੇ, ਪਰ ਨੌਜਵਾਨਾਂ ਨੂੰ ਬੇਨਤੀ ਆ ਵੀ ਤੁਸੀਂ ਆਪਣੇ ਪੰਜਾਬ ਸਵਾਰੋ ਯਾਰ, ਤੁਸੀਂ ਇੱਥੇ ਲੈ ਕੇ ਲੀਡਰਾਂ ਦੇ ਖਿਲਾਫ ਲੜੋ, ਸਰਕਾਰਾਂ ਦੇ ਖਿਲਾਫ ਲੜੋ। ਤੁਸੀਂ ਕੀ ਕਰਦੇ ਹੋ? ਜਾਂ ਟੋਲੀ ਜੀ ਬਣਾ ਕੇ ਸਾਡਾ ਆਹ ਗਰੁੱਪ ਹੈ, ਸਾਡਾ ਆਹ ਗਰੁੱਪ ਹੈ। ਤੁਹਾਡੇ ਗਰੁੱਪ ਦੀ ਜਿਹੜੇ ਤੁਸੀਂ ਉਹੀ ਪ੍ਰਧਾਨ ਫੋਕੇ ਇਕੱਲਾ ਕਾਲਜਾਂ 'ਚ ਬੰਚ ਬਣਦੇ, ਤੁਹਾਡੀ ਪ੍ਰਾਪਤੀ ਕੀ ਆ? ਬਹੁਤ ਸਾਰੀਆਂ ਅਨਮੋਲ ਗਗਨ ਮਾਨ ਵਰਗੀਆਂ, ਜਿਨ੍ਹਾਂ ਨੂੰ ਕਿ ਆਪਾਂ ਨੂੰ ਇਹ ਪਤਾ ਨਹੀਂ ਹੈਗਾ ਕਿ ਪਿੰਡ ਦੀ ਸਰਪੰਚੀ ਪੰਚਾਇਤ ਕਿਵੇਂ ਚੱਲਦੀ ਹੁੰਦੀ ਆ, ਉਹਨਾਂ ਨੂੰ ਤੁਸੀਂ ਐਮਐਲਏ ਬਣਾਤਾ, ਕੱਟਣ ਦਾ ਹੀ ਝੁੱਲ ਪਾ ਲਏ।
ਲੱਗਦਾ ਫਿਰ ਦਿੱਲੀ ਦੀ ਹਾਰ ਪੰਜਾਬ ਦੇ ਲਈ ਵੀ ਸੰਕੇਤ ਹੈਗਾ ਵੀਹ ਸੌ ਸਤਾਈ ਦੇ ਵਿੱਚ?
ਉਹ ਤਾਂ ਲੈ ਤਾਂ ਇਹਨਾਂ ਦਾ ਇਹਨਾਂ ਦੇ ਕੋਈ ਮੈਂਬਰ ਨਹੀਂ ਬਣਦਾ। ਤੂੰ ਗੱਲਾਂ ਐਮਐਲਏ ਦੀਆਂ ਕਰਦਾ, ਇਹਨਾਂ ਦੇ ਵਿੱਚ ਜਿਹੜੇ ਜਿੱਤੇ ਹੋਏ ਨੇ ਇਹਨਾਂ ਦੇ ਵਿੱਚੋਂ ਕੋਈ ਮੈਂਬਰ ਨਹੀਂ ਬਣਦਾ। ਅਗਲੀ ਵਾਰੀ ਕੋਈ ਮੈਂਬਰ ਨਹੀਂ ਜਿੱਤ ਸਕਦਾ, ਇਹਨਾਂ ਨੂੰ ਵੀ ਪਤਾ, ਇਹ ਵੀ ਪੈਸਾ ਇਕੱਠਾ ਕਰਨ ਦੇ ਤੁਲੇ ਹੋਏ ਨੇਗੇ। ਜੋ ਮੈਥੋਂ ਪੰਜਾਬ ਤੋਂ ਜ਼ੁਲਮ ਕਰਾਉਣਾ ਕਰਾ ਲਓ, ਐਨਐਸਏ ਲਵਾ ਲਓ, ਤਿੰਨ ਸੌ ਸੱਤ ਲਵਾ ਲਓ, ਆਪਣਾ ਮੇਰੇ ਵਰਗਿਆਂ ਦੇ ਝੂਠੇ ਜਿਹੜੇ ਜਿੰਨੇ ਪਰਚੇ ਤੁਸੀਂ ਪਾਉਣਾ ਪਵਾ ਲਓ, ਪਰ ਮੈਂ ਬੀਜੇਪੀ ਦੇ ਵਿੱਚ ਮੈਨੂੰ ਵੱਡਾ ਜਿਹੜਾ ਕਿ ਤੁਸੀਂ ਮੇਰੀ ਮੇਰਾ ਮਾਣ ਸਨਮਾਨ ਹੋਣਾ ਚਾਹੀਦਾ, ਜਿਵੇਂ ਕਿ ਰਵਨੀਤ ਬਿੱਟੂ ਦਾ। ਇਸ ਤਰ੍ਹਾਂ ਦਾ ਕੰਮ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕਰ ਰਿਹਾ, ਇਸ ਕਰਕੇ ਇੱਥੋਂ ਪਤਾ ਲੱਗਦਾ ਕਿ ਭਾਜਪਾ ਨਾਲ ਕਿੰਨੀ ਜਿਹੜੀ ਸਾਂਝ ਹੈ।
ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਮੌਜੂਦ ਹਾਂ। ਕਿਸਾਨਾਂ ਤੇ ਲੱਗੀ ਧਾਰਾ ਤਿੰਨ ਸੌ ਸੱਤ ਦੇ ਵਿਰੋਧ ਦੇ ਵਿੱਚ ਜਿਹੜਾ ਵਿਰੋਧ ਪ੍ਰਦਰਸ਼ਨ ਅੱਜ ਐਸਐਸਪੀ ਦਫ਼ਤਰ ਫਿਰੋਜ਼ਪੁਰ ਦੇ ਵਿੱਚ ਕੀਤਾ ਜਾ ਰਿਹਾ, ਵੱਡਾ ਇਕੱਠ ਆ। ਮੇਰੇ ਨਾਲ ਭਾਨਾ ਸਿੱਧੂ ਹੋਣਗੇ, ਗੱਲਬਾਤ ਕਰਾਂਗੇ। ਭਾਨੇ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਕਿ ਕਿਸਾਨ ਪੱਖੀ ਸਰਕਾਰ ਦੀ ਗੱਲ ਜੇਕਰ ਭਗਵੰਤ ਸਿੰਘ ਮਾਨ ਦੀ ਕਰਦੇ ਹਾਂ ਤਾਂ ਕਿਸਾਨ ਪੱਖੀ ਸਰਕਾਰ ਦੀ ਗੱਲ ਕਹਿੰਦੇ ਨੇ ਕਿ ਸਾਡੀ ਸਰਕਾਰ ਆ ਜਿਹੜੀ ਕਿਸਾਨ ਪੱਖੀ ਆ, ਮੈਂ ਖੁਦ ਕਿਸਾਨਾਂ ਦਾ ਪੁੱਤ ਹਾਂ, ਪਰ ਉਸ ਤੇ ਉਲਟ ਕਿਸਾਨਾਂ ਦੇ ਉੱਪਰ ਤਿੰਨ ਸੌ ਸੱਤ ਦੀ ਧਾਰਾ ਦਾ ਜਿਹੜਾ ਹੈ ਵਾਧਾ ਕਰਨਾ, ਉਸ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਕਿਸਾਨ ਪੱਖੀ ਸਰਕਾਰ ਦੀ ਗੱਲ ਸਾਡਾ ਪੰਜਾਬ ਦਾ ਮੁੱਖ ਮੰਤਰੀ ਕਰਦਾ ਆ, ਸਾਡਾ ਖਨੌਰੀ ਦੇ ਸ਼ੰਭੂ ਦੇ ਧਰਨਾ ਚੱਲੀ ਜਾਂਦਾ। ਅੱਜ ਤੋਂ ਮਤਲਬ ਪੰਜ ਸੱਤ ਦਿਨਾਂ ਬਾਅਦ ਸਾਡਾ ਸ਼ੁਭਕਰਨ ਸ਼ਹੀਦ ਹੁੰਦਾ, ਤਿੰਨ ਸੌ ਦੋ ਦਾ ਇਰਾਦਾ ਕਤਲ ਦਾ ਪਰਚਾ ਬਣਦਾ ਕਿ ਨਹੀਂ? ਬੰਦਾ ਮਰਿਆ ਨਾ, ਸਬੂਤ ਆ ਨਾ ਬੰਦੇ ਮਰੇ ਦਾ। ਇੱਧਰ ਤਿੰਨ ਸੌ ਸੱਤ ਦਾ ਸਾਡੇ ਉੱਪਰ ਕਿਸਾਨਾਂ ਉੱਪਰ ਪਰਚਾ ਦਰਜ ਕੀਤਾ ਗਿਆ। ਤਿੰਨ ਸੌ ਸੱਤ ਦੇ ਪਰਚੇ ਦਾ ਕੀ ਸਬੂਤ ਆ ਮੈਨੂੰ ਦੱਸੋ? ਅਸੀਂ ਕਿਸੇ ਕੋਲੇ ਗਈ ਹੋਵੇ ਇਹ, ਜਾਂ ਜਿਹੜਾ ਕਿ ਤਿੰਨ ਸੌ ਸੱਤ ਦਾ ਪਰਚਾ ਜਦੋਂ ਅਗਲੇ ਸਿਰ 'ਚ ਸੱਟ ਵੱਜਦੇ ਤਿੰਨ ਸੌ ਸੱਤ ਉਦੋਂ ਲੱਗਦੀ ਹੈ। ਤਿੰਨ ਸੌ ਸੱਤ ਦਾ ਜਿਹੜਾ ਪਰਚਾ ਤੁਸੀਂ ਬਾਏ ਨੇਮ ਪਰਚਾ ਦਰਜ ਕੀਤਾ ਹੈ, ਉਹਦਾ ਕੋਈ ਤੁਹਾਡੇ ਕੋਲੇ ਸਬੂਤ ਨਹੀਂ ਹੈਗਾ। ਜਿਹੜਾ ਸਾਡਾ ਸ਼ੁਭਕਰਨ ਸ਼ਹੀਦ ਹੋਇਆ, ਤਿੰਨ ਗੋਲੀ ਵੱਜੀ ਹੈ, ਤਿੰਨ ਸੌ ਦੋ ਦਾ ਪਰਚਾ ਹਰਿਆਣਾ ਪੁਲਿਸ ਦੇ ਤੇ ਹਰਿਆਣਾ ਦੇ ਮੁੱਖ ਮੰਤਰੀ ਦੇ ਤੇ ਭਾਜਪਾ ਦੇ ਲੀਡਰਾਂ ਉੱਪਰ ਬਣਦਾ। ਉਹ ਪਰਚਾ ਪੰਜਾਬ ਦੇ ਮੁੱਖ ਮੰਤਰੀ ਨੇ ਕਿਉਂ ਨਹੀਂ ਦਿੱਤਾ? ਉਹਦਾ ਉਹਦਾ ਦਾ ਸਬੂਤ ਹੈ, ਇਹਦਾ ਸਬੂਤ ਵੀ ਨਹੀਂ ਕੋਈ ਹੋਗਾ। ਇੱਥੋਂ ਸਾਬਤ ਹੁੰਦਾ ਕਿ ਜਿਹੜਾ ਕਿ ਪਹਿਲਾਂ ਸਰਕਾਰਾਂ ਵੀ ਰਹੀਆਂ, ਦੇਖੋ ਹਨਾ, ਪਹਿਲਾਂ ਸਰਕਾਰਾਂ ਪਤਾ ਉਹਨਾਂ ਨੂੰ ਪੰਜਾਬ ਦੀ ਸ਼ਕਤੀ ਕੀ ਹੈ, ਉਹ ਡਰਦੇ ਨੇਗੇ। ਪਹਿਲਾਂ ਵਾਲੇ ਪੰਜਾਬ ਮੁੱਖ ਦੇ ਮੁੱਖ ਮੰਤਰੀ ਨੂੰ ਪਤਾ ਹੈ, ਪਰ ਇਹ ਮੁੱਖ ਮੰਤਰੀ ਨੇ ਨਵੀਂ ਜਿਹੜੀ ਪਿਰਤ ਪਾਈ ਆ ਪੰਜਾਬ ਦੇ ਮੁੱਖ ਮੰਤਰੀ ਨੇ, ਜਿਵੇਂ ਕਿ ਇਹਨੇ ਆਪਣਾ ਬੀਜੇਪੀ ਦੇ ਵਿੱਚ ਜਾਣ ਦਾ ਰਸਤਾ ਤੈਅ ਕਰ ਰਿਹਾ। ਉਹ ਕਹਿ ਰਿਹਾ, ਅਮਿਤ ਸ਼ਾਹ ਵਰਗੇ ਨੂੰ ਕਰਕੇ ਦਿਖਾ ਰਿਹਾ ਵੀ ਦੇਖੋ ਮੈਥੋਂ ਜਿਹੜਾ ਕੁਝ ਕੰਮ ਕਰਾਉਣਾ ਤੁਸੀਂ ਕਰਾ ਲਓ, ਮੇਰੇ ਕੋਲ ਹੁਣ ਜਿਹੜਾ ਜਿੰਨਾ ਮੇਰਾ ਸਮਾਂ ਰਹਿ ਗਿਆ, ਜਿਹਦੇ ਤੇ ਬਾਏ ਨੇਮ ਪਰਚਾ ਦਰਜ ਕਰਾਉਣਾ, ਜੋ ਮੈਥੋਂ ਪੰਜਾਬ ਤੇ ਜ਼ੁਲਮ ਕਰਾਉਣਾ ਕਰਾ ਲਓ, ਐਨ ਐਸ ਏ ਲਵਾ ਲਓ, ਤਿੰਨ ਸੌ ਸੱਤ ਲਵਾ ਲਓ, ਆਪਣਾ ਮੇਰੇ ਵਰਗਿਆਂ ਦੇ ਝੂਠੇ ਜਿਹੜੇ ਜਿੰਨੇ ਪਰਚੇ ਤੁਸੀਂ ਪਾਉਣਾ ਪਵਾ ਲਓ, ਪਰ ਮੈਂ ਬੀਜੇਪੀ ਦੇ ਵਿੱਚ ਮੈਨੂੰ ਵੱਡਾ ਜਿਹੜਾ ਕਿ ਤੁਸੀਂ ਮੇਰੀ ਮੇਰਾ ਮਾਣ ਸਨਮਾਨ ਹੋਣਾ ਚਾਹੀਦਾ, ਜਿਵੇਂ ਕਿ ਰਵਨੀਤ ਬਿੱਟੂ ਦਾ। ਇਸ ਤਰ੍ਹਾਂ ਦਾ ਕੰਮ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕਰ ਰਿਹਾ। ਇਸ ਕਰਕੇ ਇੱਥੋਂ ਪਤਾ ਲੱਗਦਾ ਕਿ ਭਾਜਪਾ ਨਾਲ ਕਿੰਨੀ ਜਿਹੜੀ ਸਾਂਝ ਹੈ, ਇਹਦਾ ਕੋਈ ਸਬੂਤ ਨਹੀਂ। ਪਹਿਲਾਂ ਵਾਲਿਆਂ ਨੇ ਅਣਪਛਾਤਿਆਂ ਉੱਪਰ ਪਰਚੇ ਦਰਜ ਕੀਤੇ ਸੀ ਪਹਿਲਾਂ ਵਾਲੇ ਮੁੱਖ ਮੰਤਰੀ ਨੇ, ਚਲੋ ਜਿਹੜੇ ਵੀ ਸੀਗੇ, ਘੱਟ ਕੋਈ ਵੀ ਨਹੀਂ ਹੈਗਾ, ਸਮਝ ਲਓ। ਜਿਹੜਾ ਵੀ ਜਿੰਨੇ ਵੀ ਸਾਡੀ ਪੰਜਾਬ ਦੀ ਰਾਜਨੀਤੀ ਆ, ਜਿਹੜੀ ਵੀ ਦਿੱਲੀ ਦੇ ਵਿੱਚੋਂ ਚੱਲੂਗੀ ਰਾਜਨੀਤੀ, ਉਹ ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੀ, ਇਹ ਸਾਨੂੰ ਸਮਝ ਲੈਣੀ ਚਾਹੀਦੀ ਆ। ਪਰ ਪਹਿਲਾਂ ਨਾਲੋਂ ਡਰ ਸੀ, ਇਹਨੂੰ ਡਰ ਵੀ ਨਹੀਂ ਹੈਗਾ, ਇਹਨੇ ਇਹ ਜਿਹੜਾ ਕੁਛ ਪੰਜਾਬ ਦੇ ਵਿੱਚ ਕੀਤਾ। ਪਰ ਇੱਕੋ ਹੀ ਗੱਲ ਕਹਿਣਾ ਚਾਹੁੰਦੇ ਆ ਪੰਜਾਬ ਦੇ ਮੁੱਖ ਮੰਤਰੀ ਨੂੰ, ਤੁਸੀਂ ਗੱਲਾਂ ਵੱਡੀਆਂ ਵੱਡੀਆਂ ਕਰਦੇ ਸੀ, ਉਹ ਹਾਰ ਗਏ, ਬਾਦਲ ਹਾਰ ਗਏ, ਕਾਂਗਰਸੀ ਹਾਰ ਗਏ, ਅੱਜ ਤੁਹਾਡਾ ਦਿੱਲੀ ਦਾ ਸੁਪਰੀਮੋ ਹਾਰ ਚੁੱਕਿਆ। ਤੁਹਾਡੇ ਹਾਲਾਤ ਬੜੇ ਮਾੜੇ ਹੋਣਗੇ, ਚਾਹੇ ਭਾਜਪਾ ਦੇ ਵਿੱਚ ਚਲੇ ਜਾਓ ਚਾਹੇ ਕਾਂਗਰਸ ਦੇ ਵਿੱਚ ਚਲੇ ਜਾਓ, ਪੰਜਾਬ ਦੇ ਲੋਕਾਂ ਨੇ ਮਾਫ ਨਹੀਂ ਕਰਨਾ। ਮੈਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤੁਹਾਡੇ ਕੋਲੇ ਪਾਵਰ ਆ, ਕੋਈ ਚੰਗਾ ਪੰਜਾਬ ਦਾ ਸਵਾਰ ਲਓ, ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਲਈ ਜਿਹੜਾ ਸਰਕਾਰ ਚਲਾਓ, ਨਾ ਕਿ ਜਿਹੜੀਆਂ ਕਿ ਆਪਣੀਆਂ ਮਨਮਾਨੀਆਂ ਕਰਕੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਲੜਾ ਲੜਾ ਕੇ ਆਪਸ ਦੇ ਵਿੱਚ ਮਾਰੀ ਜਾਂਦੇ ਹੋ। ਕਿਤੇ ਸਾਡੇ ਮਜ਼ਦੂਰਾਂ ਦੇ ਵਿੱਚ ਲੜਾਈ ਪਾਤੀ, ਕਿਸਾਨਾਂ ਦੇ ਵਿੱਚ, ਪਿੰਡਾਂ ਦੇ ਵਿੱਚ ਲੜਾ ਲੜਾ ਕੇ ਤੁਹਾਡੇ ਐਮ ਐਲ ਏ ਨੇ ਲੋਕ ਮਾਰਤੇ। ਆਹ ਗੱਲ ਕਰੀਏ ਚੰਦ ਭਾਣ ਦੀ ਗੱਲ ਕਰੀਏ, ਉੱਥੋਂ ਦੀ ਗੱਲ ਕਰੀਏ, ਕਿਸਾਨਾਂ ਤੇ ਮਜ਼ਦੂਰਾਂ ਨੂੰ ਆਪਸ ਦੇ ਵਿੱਚ ਇੱਟ ਕੁੱਤੇ ਵਾਲਾ ਵੈਰ ਪਾਤਾ ਇਹਨਾਂ ਨੇ ਇਹਨਾਂ ਨੇ। ਇਸ ਕਰਕੇ ਜਿਹੜੀ ਸਾਡੀ ਘਿਓ ਖਿਚੜੀ ਦੀ ਸਾਂਝ ਸੀ, ਮੈਂ ਇਹੀ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ, ਸਾਨੂੰ ਆਪਣੇ ਪੰਜਾਬ ਦੇ ਲੜਨ ਵਾਲੇ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ, ਮੇਰੀ ਬੇਨਤੀ ਹੈ। ਪਰ ਜੇਕਰ ਇਹ ਪਰਚੇ ਪਾਏ ਹੋਏ ਤਿੰਨ ਸੌ ਸੱਤ ਦੇ ਪਰਚੇ ਨਾ ਕੈਂਸਲ ਕੀਤੇ ਤਾਂ ਅਸੀਂ ਪੰਜਾਬ ਬੰਦ ਕਰਾਂਗੇ, ਸੜਕਾਂ ਬੰਦ ਕਰਾਂਗੇ, ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਬੰਦ ਕਰਾਂਗੇ। ਜੇਕਰ ਇਹ ਪਾਏ ਹੋਏ ਪਰਚੇ, ਬਾਏ ਨੇਮ ਦਿੱਤੇ ਹੋਏ ਪਰਚੇ ਪਰਚੇ ਨਾ ਕੈਂਸਲ ਕੀਤੇ। ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਭਾਜਪਾ ਨੇ ਕਿੱਡਾ ਵੱਡਾ ਡਰਾਮਾ ਰਚਿਆ ਸੀ, ਉੱਥੇ ਕੁਰਸੀਆਂ ਖਾਲੀ ਸੀਗੀਆਂ, ਇਹ ਸਾਰੇ ਲੋਕਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜਾ ਕਿ ਇੱਕ ਪ੍ਰਧਾਨ ਮੰਤਰੀ ਨੇ ਪਹਿਲਾਂ ਤਿੰਨ ਵਾਰੀ ਰਸਤਾ ਬਦਲ ਕੇ ਇਹ ਸਿਰਫ ਔਰ ਸਿਰਫ ਇੱਕ ਡਰਾਮਾ ਕੀਤਾ ਗਿਆ ਸੀਗਾ। ਬੇਸ਼ੱਕ ਆਪਾਂ ਕਹਿੰਦੇ ਚਰਨਜੀਤ ਚੰਨੀ ਦੇ, ਦੇਖੋ ਮੇਰੀ ਕਿਸੇ ਵੀ ਨੈਸ਼ਨਲ ਲੀਡਰ ਨਾਲ ਨਹੀਂ ਮੇਰੀ ਬਣਦੀ, ਪਰ ਇੱਕ ਗੱਲ ਦੀ ਤਾਰੀਫ ਕਰਨੀ ਬਣਦੀ, ਉਹਨੇ ਗੱਲ ਹਿੱਕ ਡਾਹ ਕੇ ਗੱਲ ਕਹੀ ਸੀਗੀ ਕਿ ਦੇਖੋ ਇਹ ਜਿਹੜਾ ਕਿ ਤੁਸੀਂ ਤੁਹਾਡਾ ਜਿਹੜੀ ਕਿ ਰੈਲੀ ਫਲਾਪ ਸੀ ਉਹਦੇ ਕਰਕੇ ਤੁਸੀਂ ਇਹ ਡਰਾਮਾ ਕਰ ਰਹੇ ਹੋ। ਪੰਜਾਬ ਦੇ ਮੁੱਖ ਮੰਤਰੀ ਨੇ ਹਿੱਕ ਠਾਂ ਉਦੋਂ ਗੱਲ ਕਰੀ ਸੀ, ਪਰ ਇਹਨੇ ਤਿੰਨ ਸੌ ਸੱਤ ਦੇ ਪਰਚੇ ਕਿਸਾਨਾਂ ਉੱਪਰ ਪਾਏ ਨੇਗੇ। ਮੈਂ ਪੰਜਾਬ ਦੇ ਲੜਨ ਵਾਲੇ ਲੋਕਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਪੰਜਾਬ ਦੇ ਲੜਨ ਵਾਲੇ ਲੋਕੋ, ਨੌਜਵਾਨੋ, ਅੱਜ ਤੁਹਾਡੇ ਪੰਜਾਬ ਦੇ ਹਾਲਾਤ ਬੜੇ ਮਾੜੇ ਨੇਗੇ, ਤੁਹਾਨੂੰ ਆਪਣਾ ਪੰਜਾਬ ਸੁਧਾਰਨ ਲਈ ਇਕੱਠੇ ਹੋ ਕੇ ਲੜਨਾ ਪੈਣਾ, ਇਹਨਾਂ ਸਰਕਾਰਾਂ ਦਾ ਮੂੰਹ ਤੋੜਵਾਂ ਜਵਾਬ ਦੇਣਾ ਪੈਣਾ, ਮੇਰੀ ਇਹ ਬੇਨਤੀ ਆ।
ਜਿਵੇਂ ਤੁਸੀਂ ਗੱਲ ਕਰੀਏ ਦਿੱਲੀ ਦੀ, ਕੀ ਲੱਗਦਾ ਕਿ ਹੁਣ ਆਮ ਘਰਾਂ ਦੇ ਧੀਆਂ ਪੁੱਤਾਂ ਤੋਂ, ਆਮ ਘਰਾਂ ਦੇ ਐਮਐਲਏ ਤੋਂ ਲੋਕ ਦਿੱਲੀ ਦੀ ਅੱਕ ਗਏ?
ਬਿਲਕੁਲ ਉਹੀ ਤਾਂ ਗੱਲ ਆ ਵੀ ਜਿਹੜੇ ਆਮ ਘਰਾਂ ਦੇ ਧੀ ਪੁੱਤਾਂ ਨਾਲ ਗੱਲ ਕਰਦੇ ਸੀ, ਉਹਨਾਂ ਨੇ ਆਪਣੇ ਘਰ ਭਰ ਲਏ ਪੈਸਿਆਂ ਦੀ, ਆਪਣੇ ਆਪਣੇ ਘਰ ਭਰੀ ਜਾਂਦੇ, ਲੋਕਾਂ ਨੂੰ ਲੜਾ ਲੜਾ ਕੇ ਮਾਰੀ ਜਾਂਦੇ ਨੇ। ਜੋ ਕੁਛ ਇਸ ਸਮੇਂ ਜਿਹੜੀ ਕਿ ਦਿੱਲੀ ਦੀ ਰਾਜਨੀਤੀ ਹੈ, ਜਿਹੜੀ ਕਿ ਸਾਰੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਹੈ। ਤੁਸੀਂ ਇੱਕ ਚੀਜ਼ ਦੇਖੋ, ਤੁਹਾਨੂੰ ਸਭ ਨੂੰ ਇਹ ਚੀਜ਼ ਦਾ ਪਤਾ ਕਿ ਪੰਜਾਬ ਦਾ ਇਤਿਹਾਸ ਕੀ ਆ। ਪੰਜਾਬ ਇੱਕ ਲੜਨ ਵਾਲਾ ਸੂਬਾ, ਪਰ ਇਹਦੇ ਵਿੱਚ ਸਾਨੂੰ ਜਿਹੜੀ ਕਿ ਸੈਂਟਰ ਦੀ ਗਵਰਨਮੈਂਟ ਹੈ, ਉਹ ਇਹਨਾਂ ਨੂੰ ਸਾਡੇ ਇਹਨਾਂ ਨੂੰ ਸਾਰਿਆਂ ਨੂੰ ਵਰਤ ਰਹੀ ਆ। ਜਿੰਨੇ ਵੀ ਅੱਜ ਐਮਐਲਏ ਨੇ, ਜਿੰਨੇ ਵੀ ਸਾਰਿਆਂ ਨੂੰ ਵਰਤ ਰਹੀ ਆ। ਉਹ ਲੋਕਾਂ ਨੂੰ ਜਾਤਾਂ ਪਾਤਾਂ ਨੇ ਧਰਮਾਂ ਦੇ ਨਾਂ ਤੇ ਇਹ ਉਹ ਤਾਂ ਕਰਦੀ ਆ, ਇਹਨਾਂ ਤੋਂ ਸਾਰਾ ਕੁਝ ਕਰਵਾ ਰਹੀ ਆ। ਤੁਸੀਂ ਦੇਖੋ ਕਿਵੇਂ ਵਰਤ ਰਹੀ ਆ, ਹਰ ਇੱਕ ਜਿਹੜੀ ਕਿ ਵਰਗ ਨੂੰ ਲੜਾ ਲੜਾ ਕੇ ਮਾਰਿਆ ਜਾ ਧਰਮਾਂ ਦੇ ਨਾਂ ਤੇ, ਜਾਤਾਂ ਪਾਤਾਂ ਦੇ ਨਾਮ ਤੇ। ਆ ਪਿੱਛੇ ਜੇ ਅੰਬੇਦਕਰ ਵਾਲਾ ਜਿਹੜਾ ਕਿ ਕੰਮ ਆਪ ਕਰਕੇ ਇਹਨਾਂ ਨੇ ਸਾਰਾ ਕੁਝ ਆਪ ਰਚਿਆ ਸੰਦਰਸ਼ਨ ਤੇ ਲੜਾਈ ਸੀਗੀ ਕਿ ਤੇ ਕਿਸਾਨਾਂ ਲੋਕਾਂ ਨੂੰ, ਜ਼ਿਮੀਂਦਾਰਾਂ ਤੇ ਕਿਸਾਨਾਂ ਨੂੰ ਲੜਾ ਦਿਓ, ਮਜ਼ਦੂਰਾਂ ਨੂੰ ਲੜਾ ਦਿਓ, ਇਹ ਜਿਹੜਾ ਸਾਰਾ ਕੰਮ ਕਰ ਰਹੀ ਆ। ਪਰ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਸਾਡੇ ਲੋਕਾਂ ਨੂੰ, ਇਹ ਜਿਹੜਾ ਕਿ ਸਾਰੇ ਦਿੱਲੀ ਦੇ ਚੱਲੇ ਹੋਏ ਕਾਰਤੂਸ ਨੇਗੇ, ਜਿੰਨੇ ਵੀ ਅੱਜ ਉੱਥੋਂ ਦਿੱਲੀ ਤੋਂ ਇੱਕ ਨਵਾਂ ਮਾਡਲ ਲੈ ਕੇ ਆਏ ਨੇਗੇ, ਜਿਹੜੀ ਦਿੱਲੀ ਕੇ ਜਿਹੜੀ ਦਿੱਲੀ ਦੇ ਵਿੱਚ ਸਾਰੇ ਲੋਕਾਂ ਨੇ ਹਰਾਤਾ, ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਨਵਾਂ ਮਾਡਲ ਲੈ ਕੇ ਆਏ ਨੇ। ਉਹ ਕਿਹੜਾ ਮਾਡਲ ਹੈ, ਉਹ ਤੁਹਾਨੂੰ ਪਤਾ ਹੀ ਲੱਗ ਜੂ ਕਿਹੜਾ ਮਾਡਲ ਆ। ਫਲੌਪ ਮਾਡਲ ਨੇ, ਸਾਰੀਆਂ ਫਲੌਪ ਗੱਲਾਂ ਨੇਗੀਆਂ। ਪਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਜੇਕਰ ਤੁਸੀਂ ਸਿੱਧੇ ਹੋ ਕੇ ਕੰਮ ਨਹੀਂ ਕਰੋਗੇ, ਤੁਹਾਡੇ ਕੋਲ ਆਸਾਮ ਵਿਧਾਨ ਸਭਾ ਹੈ, ਵਿਧਾਨ ਸਭਾ ਦੀ ਕਿੱਡੀ ਵੱਡੀ ਪਾਵਰ ਹੈ, ਤੁਹਾਡੇ ਕੋਲ ਤਰਾਨਵੇਂ, ਬਾਨਵੇਂ, ਤਰਾਨਵੇਂ, ਚੁਰਾਨਵੇਂ ਐਮਐਲਏ ਨੇ ਹੁਣ ਇਸ ਟਾਈਮ। ਤੁਸੀਂ ਕਿੰਨੇ ਪੰਜਾਬ ਦੇ ਪੱਖਾਂ ਲਈ ਕਿੰਨਾ ਕੁਝ ਕਰ ਸਕਦੇ ਹੋ? ਤੁਹਾਡਾ ਜਿਹੜਾ ਤੁਸੀਂ ਪੈਸਾ ਕਮਾ ਕੇ ਤੁਸੀਂ ਇਕੱਲਾ ਸੱਤਾ ਦੇ ਲਾਲਚ ਦੇ ਵਿੱਚ ਕਮਲੇ ਹੋਏ ਪਏ ਹੋ, ਇਹ ਤੁਹਾਡੇ ਕਿਸੇ ਕੰਮ ਨਹੀਂ ਆਉਣਾ। ਤੁਹਾਨੂੰ ਪੰਜਾਬ ਦੇ ਲੋਕਾਂ ਨੇ ਨਹੀਂ ਬਖਸ਼ਣਾ, ਨਹੀਂ ਬਖਸ਼ਣਾ। ਤੁਸੀਂ ਦੁਨੀਆ ਦਾ ਇਤਿਹਾਸ ਪੜ੍ਹ ਲਓ, ਆਪਾਂ ਜਿਹੜੇ ਕਿ ਸ੍ਰੀਲੰਕਾ ਦੀ ਗੱਲ ਕਰੀਏ, ਹੋਰ ਜਿਹੜੇ ਕਿੰਨੀਆਂ ਕੰਟਰੀਆਂ ਦੀ ਗੱਲ ਕਰੀਏ, ਜਿਨ੍ਹਾਂ ਦੇ ਉਹਨਾਂ ਦੇ ਪ੍ਰਧਾਨ ਮੰਤਰੀ ਜਿਨ੍ਹਾਂ ਨੇ ਲੁੱਟਿਆ ਸੀਗਾ, ਉਹਨਾਂ ਨੇ ਲੋਕਾਂ ਨੂੰ ਨਹੀਂ ਬਖਸ਼ਿਆ, ਤੁਹਾਨੂੰ ਵੀ ਨਹੀਂ ਲੋਕਾਂ ਨੇ ਬਖਸ਼ਣਾ। ਤੁਸੀਂ ਪੰਜਾਬ ਦੇ ਹਿੱਤਾਂ ਲਈ ਕੰਮ ਕਰੋ।
ਜਿਵੇਂ ਤੁਸੀਂ ਦਿੱਲੀ ਦੀ ਗੱਲ ਕਰ ਰਹੇ ਹੋ, ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਭਗਵੰਤ ਸਿੰਘ ਮਾਨ ਨੂੰ ਲਾਹੁਣ ਦੀਆਂ ਚਰਚਾਵਾਂ ਨੇ, ਅਰਵਿੰਦ ਕੇਜਰੀਵਾਲ ਹੋ ਸਕਦੇ ਨੇ ਪੰਜਾਬ ਦੇ ਮੁੱਖ ਮੰਤਰੀ ਆਉਣ ਵਾਲੇ ਦਿਨਾਂ ਦੇ ਵਿੱਚ ਬਣਾ ਦਿੱਤੇ ਜਾਣ। ਲੱਗਦਾ ਹੈ ਕਿ ਇੱਕ ਗੈਰ ਪੰਜਾਬੀ ਨੂੰ ਪੰਜਾਬ ਦੇ ਲੋਕ ਕਬੂਲ ਕਰਨਗੇ ਇੱਕ ਮੁੱਖ ਮੰਤਰੀ ਦੇ ਤੌਰ ਤੇ?
ਦੇਖੋ, ਪਤਾ ਹੀ ਗੱਲ ਹੈ, ਇਹ ਇਹ ਉਹਨੂੰ ਕੇਜਰੀਵਾਲ ਨੂੰ ਹੀ ਪਤਾ ਹੈ ਵੀ ਜੇ ਮੈਂ ਭਗਵੰਤ ਨੂੰ ਲਾਤਾ ਫਿਰ ਜਮੀ ਮੈਂ ਫਲਾਪ ਹੋ ਜੂ, ਜਮੀ ਖਤਮ ਹੋ ਜੂਗਾ। ਪਤਾ ਉਹਨੂੰ ਵੀ ਇਹ ਭਾਜਪਾ ਦੇ ਨਾਲ ਰਲ ਕੇ ਚੱਲਦਾ, ਪਰ ਉਹਨੂੰ ਬੁਲਾਇਆ ਗਿਆ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਉਹਨੂੰ ਬੁਲਾਇਆ ਗਿਆ ਵੀ ਹੱਥ ਬਣਾ ਲਓ, ਜੇ ਕੋਈ ਸਾਂਭਦਾ ਸਾਂਭ ਲਓ, ਇਹਨੂੰ ਸਰਕਾਰ ਨੂੰ ਚਲਾ ਲਓ, ਜਿਹੜੀ ਸਾਲ ਦੋ ਸਾਲ ਸਰਕਾਰ ਰਹੇਗੀ। ਕਦੇ ਵੀ ਇਹ ਕੰਮ ਨਹੀਂ ਹੋਊਗਾ, ਉਹਨੂੰ ਨਹੀਂ ਲਾਉਣਗੇ। ਉਹ ਤਾਂ ਪਾਵਰਾਂ ਸਾਰੀਆਂ ਖੋਹ ਲਈਆਂ ਗਈਆਂ, ਲਾਉਣਗੇ ਨਹੀਂ ਕਦੇ ਵੀ ਭਗਵੰਤ ਮਾਨ ਨੂੰ। ਜੇ ਲਾਤਾ ਤਾਂ ਫਿਰ ਪੰਜਾਬ ਦੇ ਵਿੱਚ ਸਾਰੀ ਬਗਾਵਤ ਖੜੀ ਹੋ, ਸਰਕਾਰ ਹੀ ਖਤਮ ਹੋ ਜੂ, ਤਾਂ ਹੋਰ ਜਿਹੜਾ ਨਵਾਂ ਸੀਐਮ ਬਣਾਉਣਗੇ ਉਹ ਵੀ ਨਹੀਂ ਚੱਲੂਗਾ, ਸਰਕਾਰ ਟੁੱਟ ਜੂਗੀ।
ਲੱਗਦਾ ਫਿਰ ਦਿੱਲੀ ਦੀ ਹਾਰ ਪੰਜਾਬ ਦੇ ਲਈ ਵੀ ਸੰਕੇਤ ਹੈਗਾ ਵੀਹ ਸੌ ਸਤਾਈ ਦੇ ਵਿੱਚ?
ਇਹ ਤਾਂ ਲੈ ਤਾਂ ਇਹਨਾਂ ਦਾ ਇਹਨਾਂ ਦੇ ਕੋਈ ਮੈਂਬਰ ਨਹੀਂ ਬਣਦਾ। ਤੂੰ ਗੱਲਾਂ ਐਮਐਲਏ ਦੀਆਂ ਕਰਦਾ, ਇਹਨਾਂ ਦੇ ਵਿੱਚ ਜਿਹੜੇ ਜਿੱਤੇ ਹੋਏ ਨੇ ਇਹਨਾਂ ਦੇ ਵਿੱਚੋਂ ਕੋਈ ਮੈਂਬਰ ਨਹੀਂ ਬਣਦਾ, ਅਗਲੀ ਵਾਰੀ ਕੋਈ ਮੈਂਬਰ ਨਹੀਂ ਜਿੱਤ ਸਕਦਾ। ਇਹਨਾਂ ਨੂੰ ਵੀ ਪਤਾ, ਇਹ ਵੀ ਪੈਸਾ ਇਕੱਠਾ ਕਰਨ ਦੇ ਤੁਲੇ ਹੋਏ ਨੇਗੇ। ਇਹਨਾਂ ਨੇ ਜੋ ਗੱਲਾਂ ਕਰੀਆਂ ਸੀ ਉਹ ਇੱਕ ਵੀ ਗੱਲ ਤੇ ਪੂਰ ਨਹੀਂ ਉਤਰੇ, ਇੱਕ ਵੀ ਗੱਲ ਤੇ ਆਪਣਾ ਕੋਈ ਇਹਨਾਂ ਦੇ ਵਾਅਦੇ ਤੇ ਪੂਰ ਨਹੀਂ ਉਤਰੇ। ਇਹਨਾਂ ਸਾਰੇ ਹੀ ਜਿਹੜੇ ਸਾਰੇ ਸਾਰੇ ਫਲਾਪ ਨਿਕਲੇ ਨੇ, ਇਹਨਾਂ ਦੇ ਵਿੱਚੋਂ ਕੋਈ ਮੈਂਬਰ ਨਹੀਂ ਬਣਦਾ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਵੀ ਮੈਂ ਬੇਨਤੀ ਕਰਦਾ, ਤੁਸੀਂ ਕਹਿੰਦੇ ਹੋ ਲੀਡਰ ਸੁਧਰਨ, ਤੁਸੀਂ ਕਹਿੰਦੇ ਹੋ ਸਾਡਾ ਸਿਸਟਮ ਸੁਧਰੇ, ਸਾਨੂੰ ਤੁਹਾਨੂੰ ਆਪ ਨੂੰ ਵੀ ਸੁਧਰਨਾ ਪੈਣਾ, ਤੁਹਾਨੂੰ ਆਪ ਨੂੰ ਵੀ ਧਿਆਨ ਦੇਣਾ ਪੈਣਾ। ਤੁਸੀਂ ਕਿੰਨਾ ਕੁ ਟਾਈਮ ਯਾਰ ਤੁਸੀਂ ਪੰਜਾਬ ਦੀ ਬਰਬਾਦੀ ਲਈ ਅਸੀਂ ਆਪ ਵੀ ਲੋਕ ਜ਼ਿੰਮੇਵਾਰ ਹਾਂ।
ਅਸੀਂ ਜ਼ਿੰਮੇਵਾਰ ਕਿਵੇਂ? ਅਸੀਂ ਆਪਣੇ ਆਪ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦੇ, ਅਸੀਂ ਆਪਣੇ ਆਪ ਦੀ ਖੋਜ ਨਹੀਂ ਕਰਦੇ ਵੀ ਸਿਸਟਮ ਕੀ ਹੈ, ਇਹ ਸਮਝ ਕੀ ਹੈ। ਅਸੀਂ ਕੋਈ ਸਾਡਾ ਕੋਈ ਹੁਣ ਕਹਿੰਦਾ ਵੀ ਅਸੀਂ ਕਾਂਗਰਸ ਵਾਲੇ ਆ, ਕੋਈ ਕਹਿੰਦਾ ਝਾੜੂ ਵਾਲਿਆਂ ਜੀ, ਕੋਈ ਕਹਿੰਦਾ ਬੀਜੇਪੀ ਵਾਲਿਆ, ਕੋਈ ਕਹਿੰਦਾ ਬਾਦਲ ਦਲ ਵਾਲਿਆਂ। ਅਸੀਂ ਇਹਨਾਂ ਦਲਾਂ ਦੇ ਵਿੱਚ ਹੀ ਬਦਲੇ ਪਏ ਆ, ਕਿਉਂਕਿ ਇਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਪਾੜ ਕੇ ਫਿਰ ਆਪਣੀ ਸੱਤਾ ਬਣਾ ਲੈਣੀ ਹੁੰਦੀ ਹੈ। ਪਰ ਸਮਝੋ ਤੁਸੀਂ ਇਕੱਠੇ ਹੋ ਲੋਕੋ, ਕਿਸਾਨ, ਮਜ਼ਦੂਰ, ਨੌਜਵਾਨ ਇਕੱਠੇ ਹੋਣ। ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਆ ਪੰਜਾਬ ਦੇ ਨੌਜਵਾਨ ਜਾਗਰੂਕ ਹੋਣ। ਅੱਜ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਕੀ ਆ, ਕੋਈ ਰੀਲਾਂ ਬਣਾਉਣ ਦੇ ਵਿੱਚ ਹੋਇਆ ਪਿਆ, ਕੋਈ ਕਲਾਕਾਰਾਂ ਪਿੱਛੇ ਲੜੀ ਜਾਂਦਾ, ਕੋਈ ਕਿਸੇ ਪਿੱਛੇ ਲੜੀ ਜਾਂਦਾ, ਜਾਂ ਨਸ਼ੇ ਦੇ ਵਿੱਚ ਫਸ ਕੇ, ਜਾਂ ਫਿਰ ਬਾਹਰ ਪੰਜਾਬ ਛੱਡ ਛੱਡ ਕੇ ਬਾਹਰ ਨੂੰ ਭੱਜੀ ਜਾਂਦੇ ਨੇ। ਹੁਣ ਕੀ ਵਿਦੇਸ਼ਾਂ ਦੇ ਵਿੱਚ ਬੁਰਾ ਹਾਲਾਤ ਨੇਗੇ, ਸਾਰੇ ਕਹਿੰਦੇ ਸੀ ਬਾਹਰ ਕੱਢਾਂਗੇ, ਪਰ ਨੌਜਵਾਨਾਂ ਨੂੰ ਬੇਨਤੀ ਆ ਵੀ ਤੁਸੀਂ ਆਪਣੇ ਪੰਜਾਬ ਸਵਾਰੋ ਯਾਰ, ਤੁਸੀਂ ਇੱਥੇ ਲੈ ਕੇ ਲੀਡਰਾਂ ਦੇ ਖਿਲਾਫ ਲੜੋ, ਸਰਕਾਰਾਂ ਦੇ ਖਿਲਾਫ ਲੜੋ। ਤੁਸੀਂ ਕੀ ਕਰਦੇ ਹੋ? ਜਾਂ ਟੋਲੀ ਜੀ ਬਣਾ ਕੇ ਸਾਡਾ ਆਹ ਗਰੁੱਪ ਹੈ, ਸਾਡਾ ਆਹ ਗਰੁੱਪ ਹੈ। ਤੁਹਾਡੇ ਗਰੁੱਪ ਦੀ ਜਿਹੜੇ ਤੁਸੀਂ ਉਹੀ ਪ੍ਰਧਾਨ ਫੋਕੇ ਇਕੱਲਾ ਕਾਲਜਾਂ 'ਚ ਬੰਚ ਬਣਦੇ ਹੋ, ਤੁਹਾਡੀ ਪ੍ਰਾਪਤੀ ਕੀ ਆ? ਮੈਂ ਤੁਹਾਨੂੰ ਬੇਨਤੀ ਕਰਦਾ, ਪ੍ਰਾਪਤੀ ਤੁਹਾਡੀ ਇਹ ਹੋਣੀ ਚਾਹੀਦੀ ਆ, ਸਰਕਾਰ ਨਾਲ ਲੜਨਾ, ਸਰਕਾਰ ਨਾਲ ਲੜ ਕੇ ਲੋਕਾਂ ਦੇ ਹੱਕ ਲੈ ਕੇ ਦੇਣੇ, ਸਾਡੀ ਤੁਹਾਡੀ ਪ੍ਰਾਪਤੀ ਇਹ ਹੋਣੀ ਚਾਹੀਦੀ ਆ। ਅੱਜ ਮੈਂ ਇੱਕ ਬੇਨਤੀ ਕਰਦਾ ਚਾਹੁੰਦਾ, ਇੱਕ ਮੈਂ ਲਾਸਟ ਤੇ ਬੇਨਤੀ ਇੱਕ ਹੋਰ ਕਰਨਾ, ਜਿਹੜੀ ਕਿ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਜਰੀਏ ਬੇਨਤੀ ਕਰਨੀ ਆ, ਇਹ ਮੇਰੀ ਗੱਲ ਨੂੰ ਚਲਾ ਦੇਣਾ। ਦੇਖੋ, ਪੰਜਾਬ ਸਰਕਾਰ ਨੇ ਇੱਕ ਸੈੱਟ ਬਣਾਈ ਆ ਜਿਹੜੀ ਕਿ ਏਜੰਟਾਂ ਦੇ ਖਿਲਾਫ ਅੱਜ ਅੱਜ ਕਈ ਏਜੰਟਾਂ ਦੇ ਖਿਲਾਫ ਪਰਚੇ ਦਰਜ ਕਰੇ ਨੇ। ਮੈਂ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਕਹਿਣਾ ਚਾਹੁੰਦਾ, ਤੁਸੀਂ ਇਕੱਲਾ ਡਰਾਮਾ ਨਾ ਕਰੋ। ਲੈ ਕੇ ਏਜੰਟਾਂ ਦੇ ਕਰੋੜਾਂ ਰੁਪਈਆ ਪੰਜਾਬ ਪੁਲਿਸ ਨੇ, ਲੀਡਰਾਂ ਨੇ ਆਪਦੇ ਘਰ ਭਰ ਲਏ। ਹੁਣ ਤੁਸੀਂ ਡਰਾਮਾ ਕਰਦੇ ਹੋ ਵੀ ਭਾਨਾ ਸਿੱਧੂ ਵਰਗੇ ਨੂੰ ਢਾਈ ਤਿੰਨ ਸਾਲ ਹੋ ਗਏ ਬੋਲਦਿਆਂ ਨੂੰ, ਹੁਣ ਲੋਕ ਜਾਗਰੂਕ ਹੋ ਗਏ, ਹੁਣ ਮਾੜਾ ਡਰਾਮਾ ਕਰੀਏ। ਇਹ ਡਰਾਮਾ ਕਰਨ ਨਾਲ ਕੁਝ ਨਹੀਂ ਹੋਣਾ। ਮੈਂ ਤੁਹਾਨੂੰ ਕਈ ਕਾਫੀ ਸਾਰੇ ਏਜੰਟਾਂ ਦੇ ਨਾਂ ਗਿਣਾਉਣਾ। ਜਿੱਦਣ ਮੈਂ ਮੋਹਾਲੀ ਦੇ ਵਿੱਚ ਧਰਨਾ ਲਾਉਣ ਗਿਆ, ਵਾਲੇ ਦੇ ਤੁਸੀਂ ਫੜ ਕੇ ਅੰਦਰ ਕੀਤਾ, ਉਹਦੀ ਚਾਰ ਪੰਜ ਹਜ਼ਾਰ ਕਰੋੜ ਦੀ ਠੱਗੀ ਆ, ਉਹਦੀ ਪ੍ਰਾਪਰਟੀ ਜ਼ਬਤ ਕਰਕੇ ਤੁਸੀਂ ਲੋਕਾਂ ਦੇ ਪੈਸੇ ਵਾਪਸ ਕਰਾਓ। ਮੋਹਾਲੀ ਵਾਲੇ ਤੋਂ ਜਿੰਨੇ ਮੋਹਾਲੀ ਦੇ ਏਜੰਟਾਂ ਦੇ ਉੱਪਰ ਮੇਰੇ ਜਦੋਂ ਮੈਂ ਧਰਨੇ ਲਾਏ ਨੇ ਤੁਸੀਂ ਅੰਦਰ ਕਰੇ ਨੇ, ਉਹਨਾਂ ਏਜੰਟਾਂ ਨੂੰ ਅੰਦਰ ਤਾਂ ਤੁਸੀਂ ਕਰਤਾ, ਪਰ ਪੈਸੇ ਵਾਪਸ ਕਰਵਾਓ। ਅੱਜ ਜਿਹੜੇ ਸੱਤ ਏਜੰਟਾਂ ਉੱਪਰ ਪਰਚਾ ਦਰਜ ਕੀਤਾ, ਅੱਜ ਇਹਨਾਂ ਏਜੰਟਾਂ ਉੱਪਰ ਇਹਨਾਂ ਪਰਚੇ ਦਰਜ ਕਰਨਾ ਕੁਝ ਨਹੀਂ ਹੋਣਾ, ਇਹਨਾਂ ਦੀ ਪ੍ਰਾਪਰਟੀ ਅਟੈਚ ਕਰਕੇ ਪ੍ਰਾਪਰਟੀ ਦੇ ਉੱਪਰ ਕਬਜ਼ੇ ਕਰਾਓ, ਉਹਨਾਂ ਲੋਕਾਂ ਦੇ ਪੈਸੇ ਵਾਪਸ ਕਰਵਾਓ, ਡਰਾਮੇ ਨਾ ਕਰੋ। ਇਹ ਪੰਜਾਬ ਦੀ ਬਹੁਤ ਵੱਡੀ ਸਮੱਸਿਆ। ਮੈਂ ਇਹੀ ਬੇਨਤੀ ਕਰਦਾ ਵੀ ਜਿਨ੍ਹਾਂ ਨੂੰ ਵੀ, ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਵੀ ਤਕੜੇ ਹੋ ਕੇ ਆਪਾਂ ਆਪਣੇ ਪੰਜਾਬ ਲਈ ਲੜੀਏ। ਆਪਾਂ ਜਿਹੜੇ ਇਹ ਸਾਡੇ ਕਿਸਾਨਾਂ ਉੱਪਰ ਤਿੰਨ ਸੌ ਸੱਤ ਦੇ ਪਰਚੇ ਪਾਏ ਨੇਗੇ, ਜੇਕਰ ਇਹ ਨਹੀਂ ਪਰਚੇ ਦਰਜ ਕਰਦੇ, ਆ ਕੈਂਸਲ ਕਰਦੇ, ਤਾਂ ਜਿਵੇਂ ਕਿ ਤੁਸੀਂ ਮੈਨੂੰ ਜੇਲ੍ਹ ਦੇ ਵਿੱਚੋਂ ਕਢਾ ਕੇ ਲੈ ਕੇ ਆਏ ਸੀਗੇ, ਤਾਂ ਤੁਹਾਨੂੰ ਵੱਡੇ ਇਕੱਠ ਕਰਕੇ ਆਪਾਂ ਪੰਜਾਬ ਬੰਦ ਕਰਾਂਗੇ ਮਾਰਚ ਦੇ ਮਹੀਨੇ ਦੇ ਵਿੱਚ। ਹੁਣ ਤੁਸੀਂ ਕੱਲ੍ਹ ਨੂੰ ਬਾਰਾਂ ਤਰੀਕ ਨੂੰ ਵੱਡਾ ਇਕੱਠ ਆਪਾਂ ਖਨੌਰੀ ਬਾਰਡਰ ਤੇ ਕਰਨਾ, ਤੇਰਾਂ ਤਰੀਕ ਨੂੰ ਸ਼ੰਭੂ ਤੇ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰਿਆਂ ਨੇ ਬਣਦਾ ਅੰਦੋਲਨਾਂ ਦੇ ਵਿੱਚ ਯੋਗਦਾਨ ਪਾਉਣਾ। ਐਮਐਸਪੀ ਪੰਜਾਬ ਲਈ ਬਹੁਤ ਜ਼ਰੂਰੀ ਹੈ। ਪੰਜਾਬ ਦਾ ਮੁੱਖ ਮੰਤਰੀ ਇਹ ਜਿੰਨੇ ਸਾਰੇ, ਇਹਨਾਂ ਤੋਂ ਕੋਈ ਆਸ ਨਾ ਕਰੋ ਭਰਾਵੋ, ਇਹ ਵਿਧਾਨ ਸਭਾ ਦੇ ਵਿੱਚ ਵੀ ਬਹੁਤ ਸਾਰੇ ਮਤੇ ਲੈ ਕੇ ਆ ਸਕਦੇ ਨੇ। ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਸੀ ਮੈਂ ਆਪਣੇ ਆਪਣੇ ਦਮ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਐਮਐਸਪੀ ਦੇਊਂਗਾ। ਬਹੁਤ ਸਾਰੀਆਂ ਅਨਮੋਲ ਗਗਨ ਮਾਨ ਵਰਗੀਆਂ, ਜਿਨ੍ਹਾਂ ਨੂੰ ਕਿ ਆਪਾਂ ਨੂੰ ਇਹ ਪਤਾ ਨਹੀਂ ਹੈਗਾ ਕਿ ਪਿੰਡ ਦੀ ਸਰਪੰਚੀ ਪੰਚਾਇਤ ਕਿਵੇਂ ਚੱਲਦੀ ਹੁੰਦੀ ਆ, ਉਹਨਾਂ ਨੂੰ ਤੁਸੀਂ ਐਮਐਲਏ ਬਣਾਤਾ, ਕੱਟਣ ਦਾ ਹੀ ਝੁੱਲ ਪਾ ਲਏ। ਇਹਨਾਂ ਤੋਂ ਅਸੀਂ ਕੋਈ ਆਸ ਨਾ ਕਰੀਏ ਇਹਨਾਂ ਤੇ। ਅਸੀਂ ਇਸ ਕਰਕੇ ਅਸੀਂ ਆਪ ਜਿਹੜਾ ਕਿ ਐਮਐਸਪੀ ਲਈ ਲੜੀਏ ਤੇ ਆਪਣੀਆਂ ਫਸਲਾਂ ਨੂੰ, ਬਾਬੇ ਨਾਨਕ ਦੀ ਜਿਹੜੀ ਖੇਤੀ ਆ, ਉੱਤਮ ਖੇਤੀ, ਉਸ ਨੂੰ ਆਪਾਂ ਲਾਹੇਵੰਦ ਕਰੀਏ। ਪੰਜਾਬ ਦੀ ਖੇਤੀ, ਦੁਨੀਆ ਦੀ ਲੋੜ ਆ ਤੁਹਾਡੇ ਅਨਾਜ ਦੀ। ਆਓ ਆਪਾਂ ਪੰਜਾਬ ਦੇ ਨੌਜਵਾਨ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਆਪਣੀ ਖੇਤੀ ਸਵਾਰੀਏ। ਮਜ਼ਦੂਰਾਂ ਤੇ ਕਿਸਾਨਾਂ ਦੇ ਪੁੱਤ ਆਪਸ ਦੇ ਵਿੱਚ ਏਕਤਾ ਕਾਇਮ ਕਰੋ, ਲੜੋ ਨਾ ਭਰਾਵੋ। ਸੋਨੂੰ ਬੀਜੇਪੀ ਆਰਐਸਐਸ ਜਾਤਾਂ ਪਾਤਾਂ ਦੇ ਨਾਂ ਤੇ ਲੜਾ ਰਹੀ ਹੈ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਕੀ ਸੀਗੇ? ਤੁਸੀਂ ਇੱਕ ਵੀ ਉਸ ਫਲਸਫੇ ਤੇ ਨਹੀਂ ਚੱਲ ਰਹੇ, ਅੰਬੇਦਕਰ ਦੀ ਇੱਕ ਵੀ ਗੱਲ ਨਹੀਂ ਮੰਨ ਰਹੇ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਨਹੀਂ ਮੰਨ ਰਹੇ। ਕਿਸਾਨਾਂ ਮਜ਼ਦੂਰਾਂ ਦੇ ਪੁੱਤਾਂ ਨੂੰ ਬੇਨਤੀ ਹੈ, ਆਪਸ ਦੇ ਵਿੱਚ ਪਿੰਡਾਂ ਦੇ ਵਿੱਚ ਲੜਨਾ ਬੰਦ ਕਰੋ। ਕਿਸਾਨਾਂ ਮਜ਼ਦੂਰੋ, ਤੁਹਾਡੀ ਏਕਤਾ ਹੋਣੀ ਬੜੀ ਜ਼ਰੂਰੀ ਹੈ। ਤੁਹਾਨੂੰ ਜਾਤਾਂ ਪਾਤਾਂ ਦੇ ਨਾਂ ਤੇ ਤੁਹਾਨੂੰ ਬਹੁਤ ਵੱਡੀ ਪੱਧਰ ਤੇ ਪਾੜਿਆ ਜਾ ਰਿਹਾ ਹੈ, ਇਹ ਤੁਸੀਂ ਆਪ ਧਿਆਨ ਦਿਓ।
ਲਾਸਟ ਸਵਾਲ ਆ, ਤੁਸੀਂ ਏਜੰਟਾਂ ਦੀ ਗੱਲ ਕਰੀ ਆ, ਜੋ ਤੁਸੀਂ ਵੀ ਏਜੰਟਾਂ ਦੇ ਖਿਲਾਫ ਬੋਲਦੇ ਰਹੇ ਹੋ, ਜਦੋਂ ਲੱਗਦਾ ਕਿ ਜੇਕਰ ਉਦੋਂ ਕੋਈ ਸਰਕਾਰ ਇਸ ਪੱਧਰ ਤੱਕ ਬੋਲੀ ਹੁੰਦੀ ਤਾਂ ਅੱਜ ਏਜੰਟਾਂ ਤੇ ਜਿਹੜੀ ਨਕੇਲ ਹੁਣ ਕਸੀ ਜਾ ਰਹੀ ਆ, ਉਸ ਤੋਂ ਪਹਿਲਾਂ ਹੀ ਕਸੀ ਜਾਣੀ ਸੀ ਤੇ ਪੰਜਾਬ ਦੇ ਲੋਕਾਂ ਦਾ ਲੱਖਾਂ ਕਰੋੜਾਂ ਰੁਪਇਆ ਬਰਬਾਦ ਨਾ ਹੁੰਦਾ।
ਢਾਈ ਤੋਂ ਪੌਣੇ ਤਿੰਨ ਸਾਲ ਹੋ ਗਏ ਮੈਨੂੰ ਲਗਾਤਾਰ ਬੋਲਦਿਆਂ ਨੂੰ, ਕਹਿੰਦੇ ਕਹਾਉਂਦੇ। ਅੱਜ ਤੁਸੀਂ ਜਾ ਕੇ ਸ਼ਹਿਰਾਂ ਦੇ ਵਿੱਚ ਦੇਖ ਲਿਓ, ਏਜੰਟਾਂ ਦੇ ਦਫ਼ਤਰ ਮੈਂ ਬੰਦ ਕਰਾਤੇ। ਤੁਸੀਂ ਜਾ ਕੇ ਦੇਖ ਲਿਓ, ਅੱਜ ਉਹ ਜਿਹੜਾ ਬਦਲਾਅ ਵੀ ਪੰਜਾਬ ਦੇ ਵਿੱਚ ਆਇਆ। ਪਿਛਲੇ ਸਮੇਂ ਦੇ ਵਿੱਚ ਕਿੰਨੀਆਂ ਐਡਮਿਸ਼ਨਾਂ ਸਕੂਲਾਂ ਕਾਲਜਾਂ ਦੇ ਵਿੱਚ ਹੋਈਆਂ। ਮੈਨੂੰ ਕਹਿੰਦੇ ਕਹਾਉਂਦੇ ਸਰਕਾਰੀ ਪ੍ਰੋਫੈਸਰਾਂ ਦੇ ਫੋਨ ਆਏ ਨੇ ਕਿ ਤੇਰੇ ਨੌਜਵਾਨਾਂ ਦੇ ਵਿੱਚ ਬੋਲਣ ਨਾਲ ਅੱਜ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਸ਼ੁਰੂ ਹੋਈਆਂ। ਅੱਜ ਕਿਤੇ ਜਾ ਕੇ ਉਹਨਾਂ ਨੇ ਸੈੱਟ ਪੰਜਾਬ ਲੈਵਲ ਤੇ ਪੰਜ ਛੇ ਦਿਨ ਪਹਿਲਾਂ ਸੈੱਟ ਬਣੀ ਆ, ਨਹੀਂ ਕੋਈ ਸੈੱਟ ਨਹੀਂ ਬਣੀ, ਜਿਹੜੀ ਕਿ ਮੈਂ ਪਿੱਟ ਪਿੱਟ ਕੇ ਮਰ ਗਿਆ। ਹੁਣ ਜਾ ਕੇ ਸੈੱਟ ਮਿਲ ਗਿਆ। ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ। ਹੁਣ ਉਹ ਗੱਲ ਹੈ, ਜਦੋਂ ਲੋਕਾਂ ਨੂੰ ਲੁੱਟ ਕੇ ਕੰਗਾਲ ਕਰਤਾ, ਹੁਣ ਸੈੱਟ ਬਣਾਉਣ ਲੱਗ ਗਏ। ਪਹਿਲਾਂ ਸੈੱਟ ਕਿਉਂ ਨਹੀਂ ਬਣਾਈ? ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਚੈਲੰਜ ਕਰਦਾ ਪੰਜਾਬ ਪੁਲਿਸ ਨੂੰ, ਤੁਸੀਂ ਮੇਰੇ ਉੱਪਰ ਝੂਠੇ ਪਰਚੇ ਪਾਏ ਜਿਹੜੇ ਹੁਣ ਵੀ ਮੈਂ ਪਰਚੇ ਭੁਗਤ ਰਿਹਾ, ਤੁਸੀਂ ਪੰਜ ਰੁਪਏ ਸਾਬਤ ਕਰ ਦਿਓ, ਤੁਸੀਂ ਪੰਜ ਰੁਪਏ ਸਾਬਤ ਕਰ ਦਿਓ ਮੈਂ ਕਿਸੇ ਤੋਂ ਲੈਤੇ ਹੋਣ। ਪਰ ਮੈਂ ਤੁਹਾਨੂੰ ਇੱਕ ਚੈਲੰਜ ਕਰਦਾ, ਤੁਸੀਂ ਜਿਹੜੇ ਪਰਚੇ ਹੁਣ ਪਾ ਰਹੇ, ਤੁਸੀਂ ਲੋਕਾਂ ਦੇ ਪੈਸੇ ਵਾਪਸ ਕਰਾ ਕੇ ਦਿਖਾਓ ਜਿਵੇਂ ਮੈਂ ਕਰਵਾਏ ਨੇ। ਮੈਂ ਕਹਿਣਾ ਵੀ ਜਿਵੇਂ ਮੈਂ ਪੈਸੇ ਵਾਪਸ ਕਰਵਾਏ ਨੇ, ਜਿਹਦੀ ਸਭ ਤੋਂ ਵੱਡੀ ਠੱਗੀ ਆ ਪੰਜਾਬ ਦੇ ਵਿੱਚ, ਮੈਂ ਤੋਂ ਕਰੋੜਾਂ ਰੁਪਇਆ ਵਾਪਸ ਕਰਾਤਾ, ਮੈਂ ਸਬੂਤ ਦੇ ਦੂੰਗਾ। ਪਰ ਤੁਸੀਂ ਸਬੂਤ ਦਿਓ ਤੋਂ ਜਿਹੜੇ ਏਜੰਟ ਜੇਲ੍ਹਾਂ ਦੇ ਵਿੱਚ ਤੁਸੀਂ ਪਰਚੇ ਪਾ ਰਹੇ ਹੋ, ਤੁਸੀਂ ਉਹਨਾਂ ਦੇ ਪੈਸੇ ਵਾਪਸ ਕਰਵਾਏ ਨੇ, ਉਹ ਜ਼ਮਾਨਤ ਕਰਾ ਕੇ ਬਾਹਰ ਆ ਜਾਣਗੇ। ਤੁਹਾਡੇ ਪਰਚਿਆਂ ਦਾ ਕੀ ਅਸਰ ਹੈ? ਤੁਸੀਂ ਡਰਾਮਾ ਕਰ ਰਹੇ ਹੋ। ਚੈਲੰਜ ਤੁਹਾਨੂੰ ਇਹ ਹੈ ਵੀ ਲੋਕਾਂ ਦੇ ਪੈਸੇ ਵਾਪਸ ਕਰਾਓ, ਸਾਰਾ ਕੁਝ ਉਹਨਾਂ ਦੇ ਪੈਸੇ ਵਾਪਸ ਕਰਾਓ, ਫੇਰ ਤੁਹਾਨੂੰ ਮੰਨਾਂ ਵੀ ਇਹ ਏਜੰਟਾਂ ਦੇ ਉੱਪਰ ਕਾਰਵਾਈ ਹੋ ਰਹੀ ਆ।
ਲੱਗਦਾ ਜੇ ਇਹ ਚੀਜ਼ ਪਹਿਲਾਂ ਹੁੰਦੀ ਤਾਂ ਪੰਜਾਬ ਦੇ ਲੋਕਾਂ ਦਾ ਲੱਖਾਂ ਕਰੋੜਾਂ ਰੁਪਇਆ ਖਰਚ ਹੁੰਦਾ।
ਬਾਈ ਜੀ ਬਿਲਕੁਲ ਬਿਲਕੁਲ। ਅੱਜ ਜਿਹੜਾ ਸਾਡਾ ਮੈਨੂੰ ਆ ਪਿੱਛੇ ਫੌਜੀ ਵੀਰ ਘੇਰ ਕੇ ਖੜ ਗਏ। ਫੌਜੀ ਵੀਰ ਕਹਿੰਦੇ ਤੂੰ ਨੌਜਵਾਨਾਂ ਨੂੰ ਸਮਝਾਈ ਵੀ ਨਾ ਏਜੰਟਾਂ ਕੋਲੇ ਕਿਉਂ ਜਾ ਰਹੇ ਨੇਗੇ, ਵੀ ਕਿਉਂ ਲਟਾਰਾ ਸਾਥ, ਵੀ ਕਿਉਂ ਲਟਾ ਜਿਹੜਾ ਹੋ ਰਹੇ ਨੇਗੇ, ਤੂੰ ਨੌਜਵਾਨਾਂ ਨੂੰ ਕਿਉਂ ਨਹੀਂ ਕਹਿੰਦਾ, ਤੂੰ ਲੋਕਾਂ ਨੂੰ ਕਿਉਂ ਨਹੀਂ ਕਹਿੰਦਾ? ਮੈਂ ਇਹਨਾਂ ਨੂੰ ਕੀ ਦੱਸਾਂ ਹੁਣ, ਲੋਕਾਂ ਨੂੰ ਸਮਝਣ ਵਾਲੀ ਗੱਲ ਹੈ, ਇਹ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਬਿਠਾਈ ਗਈ ਆ ਸਰਕਾਰ ਵੱਲੋਂ ਵੀ ਤੁਸੀਂ ਬਾਹਰ ਜਾਓ। ਏਜੰਟ ਦਾ ਘਰ ਘਰ ਦੇ ਵਿੱਚ ਲੈ ਕੇ ਇਹਨਾਂ ਨੇ ਬਿਠਾਤੇ। ਇਹਨਾਂ ਦੀ ਚਾਲ ਸੀਗੀ ਪੁਲਿਸ ਦੀ ਤੇ ਆਪਣੀ ਇਹਨਾਂ ਦੀ ਜਿਹੜੀ ਆਪਣੀ ਸਰਕਾਰ ਦੀ ਲੁੱਟਣ ਦੀ ਚਾਲ ਸੀਗੀ। ਲੀਡਰਾਂ ਨੇ ਲੁੱਟੇ ਨੇ, ਆਪਣੇ ਘਰ ਭਰੇ ਨੇਗੇ, ਪੈਸਾ ਇਕੱਠਾ ਕਰਨ ਦੀ ਚਾਲ ਸੀਗੀ। ਇਹਨਾਂ ਨੇ ਆਪ ਪ੍ਰਮੋਸ਼ਨਾਂ ਕਰ ਕਰਕੇ, ਐਡਾ ਨਾ ਕਰ ਕਰਕੇ ਇਹ ਲੋਕਾਂ ਨੂੰ ਲੁੱਟਿਆ ਗਿਆ। ਇਸ ਕਰਕੇ ਇਹ ਬਹੁਤ ਵੱਡਾ ਲੁੱਟ ਦਾ ਸ਼ਿਕਾਰ ਸੀ। ਅੱਜ ਲੁੱਟ ਕੇ ਘਰਾਂ ਦੇ ਵਿੱਚ ਬਹਿ ਗਏ, ਪੈਸਾ ਲੁੱਟ ਕੇ ਲੀਡਰਾਂ ਨੇ ਆਪਣੇ ਘਰ ਭਰ ਲਏ। ਨਸ਼ਾ ਤੇ ਜਿਹੜਾ ਏਜੰਟ ਮਾਫੀਆ ਨੂੰ ਸਭ ਤੋਂ ਵੱਧ ਇਹਨਾਂ ਨੇ ਲੋਕਾਂ ਨੇ ਪੈਸਾ ਇਕੱਠਾ ਕਰਿਆ। ਇਸ ਕਰਕੇ ਹੁਣ ਹੁਣ ਪਿੱਛੋਂ ਜਾ ਕੇ ਇਹਨਾਂ ਨੇ ਡਰਾਮਾ ਕਰਿਆ।
ਭਾਨੇ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ।
ਮੇਰੇ ਨਾਲ ਅ, ਭਾਨਾ ਸਿੱਧੂ ਹੋਰੀ ਸੀ, ਫਿਰੋਜ਼ਪੁਰ ਦੇ ਵਿੱਚ ਅਸੀਂ ਮੌਜੂਦ ਹਾਂ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦੇ ਇਜਾਜ਼ਤ, ਧੰਨਵਾਦ।